Kamal Grewal ਤੇ lakhasidhana ਇਕੱਠੇ ਹੋ ਕੇ ਖਨੌਰੀ ਬਾਰਡਰ ਤੇ ਲੋਕਾਂ ਦੇ ਅੱਗੇ ਅਪੀਲ ਕੀਤੀ ਆ, ਨੌਜਵਾਨਾਂ ਲਈ ਅਪੀਲ ਕੀਤੀ ਆ। ਕੀ ਕਹਿਣਾ ਉਹਨਾਂ ਦਾ, ਆਓ ਵੀਡੀਓ ਦੇ ਨਾਲ ਜੁੜੇ ਰਹੋ। jagjit singh dallewal ਜੀ ਲਈ ਅਰਦਾਸ ਜ਼ਰੂਰ ਕਰਿਓ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ ਵੀਡੀਓ ਦੇ ਨਾਲ। ਆਓ ਦੇਖਦੇ ਆ ਕੀ ਕਹਿੰਦੇ ਨੇ।
ਤੁਸੀਂ ਪਿੱਛੇ ਕਿਸਾਨੀ ਅੰਦੋਲਨ ਵੇਲੇ ਬਹੁਤ ਸੋਹਣੇ ਗੀਤ ਵੀ ਗਾਏ ਆ ਪੰਜਾਬ ਨੂੰ ਹੁਲੂਣਾ ਦੇਣ ਦੇ ਲਈ। ਇਸ ਵਾਰ ਕਿੱਦਾਂ ਲੱਗ ਰਿਹਾ ਤੁਹਾਨੂੰ, ਉਹ ਜਜ਼ਬਾ ਕਿਤੇ ਹੈਗਾ ਵਾ?
ਸਾਡੇ ਵੱਲੋਂ ਤਾਂ ਇੱਕ ਇੱਕ ਕਲਾਕਾਰ ਹੋਣ ਦੇ ਨਾਤੇ ਅਪੀਲ ਇਹੀ ਆ ਵੀ ਜਿੰਨੇ ਕਲਾਕਾਰ ਭਰਾ ਜੁੜਨਗੇ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਸੁਨੇਹਾ ਲੱਗੂਗਾ ਨੌਜਵਾਨੀ ਨੂੰ, ਕਿਉਂਕਿ ਹੁਣ ਇਹ ਮਸਲੇ ਆਪਣੇ ਇਹ ਤਾਂ ਹੈ ਨਹੀਂ, ਪਹਿਲਾਂ ਵੀ ਲੱਖੇ ਬਾਈ ਨੇ ਦੱਸਿਆ ਵੀ ਨਿੱਜੀ ਲੜਾਈ ਤਾਂ ਹੈ ਨਹੀਂ, ਵੀ ਇਹ ਆਪਣੇ ਸਾਰਿਆਂ ਦੀ ਲੜਾਈ ਆ ਤੇ ਇਹ ਇਕੱਠੇ ਹੋ ਕੇ ਲੜ ਹੋਣੀ ਆ, ਕਿਉਂਕਿ ਪਿਛਲੀ ਕਿਰਾਂ ਇੱਕ ਉਹਨਾਂ ਇਕੱਠ ਜਾਂ ਸਾਰੀਆਂ ਚੀਜ਼ਾਂ ਆਪਣੇ ਹੱਕ 'ਚ ਹੋ ਗਈਆਂ ਸੀ, ਕਿਤੇ ਨਾ ਕਿਤੇ ਉਹ ਨੇੜੇ ਆ ਕੇ ਚਲੋ ਜਿਹੜੀਆਂ ਚੀਜ਼ਾਂ ਹੋਈਆਂ ਹਾਂ, ਤੇ ਉਹ ਤੋਂ ਬਾਅਦ ਹੁਣ ਮੌਕਾ ਆਪਾਂ ਨੂੰ ਦੁਬਾਰਾ ਮਿਲ ਰਿਹਾ ਨਾ ਵੀ ਆਪਾਂ।
ਚਾਲ ਖੇਡ ਗਏ ਸਕੇ। ਬਿਲਕੁਲ, ਹੁਣ ਤਾਂ ਪੂਰਾ ਦਾ ਹੀ ਦਾਅ ਹੀ ਲਾਤਾ। ਇੱਕ ਵੱਡਾ ਲੀਡਰ ਜਿਹੜਾ ਗੁਰੂ ਨੂੰ ਸਮਰਪਿਤ ਹੈ, ਪੰਜਾਬ ਦੀ ਕਿਸਾਨੀ ਨੂੰ ਸਮਰਪਿਤ ਹੈ, ਪੰਜਾਬ ਦੇ ਬੱਚੇ ਬੱਚੇ ਨੂੰ ਸਮਰਪਿਤ ਹੋ ਕੇ ਆਪਣੀ ਜਾਨ ਹੀ ਕੁਰਬਾਨ ਕਰ ਚੱਲਿਆ, ਫਿਰ ਵੀ ਅਸੀਂ ਉਹਦੇ ਨਾਲ ਨਾ ਖੜੀਏ ਤੇ ਯਾਰ ਕਿੰਨੀ ਮਾੜੀ ਗੱਲ ਹੈ, ਸਾਡੇ ਲਈ ਸ਼ਰਮ ਵਾਲੀ ਗੱਲ ਹੋਣੀ ਚਾਹੀਦੀ ਹੈ।
ਡੱਲੇਵਾਲ ਸਾਹਿਬ, ਜ਼ਰੂਰ ਜੀ, ਆਪਾਂ ਨੂੰ ਸਾਰਿਆਂ ਨੂੰ ਇਹੀ ਆ ਵੀ ਪਹੁੰਚਣਾ ਚਾਹੀਦਾ, ਕਿਉਂਕਿ ਦੇਖੋ ਰੋਟੀ ਖਾਂਦੇ ਹਾਂ ਆਪਾਂ ਅਤੇ ਫਸਲਾਂ ਉਗਾਉਂਦੇ ਹਾਂ, ਕੌਣ ਉਗਾਉਂਦਾ? ਆਪਣਾ ਕਿੱਤਾ ਨਿੱਜੀ ਪੰਜਾਬ ਜੁੜੇ ਹੀ ਇਹ ਚੀਜ਼ਾਂ ਦੇ ਨਾਲ ਹੋਇਆ। ਜੇ ਇਹ ਚੀਜ਼ਾਂ ਹੀ ਸਾਤੋਂ ਖੋਹ ਲਈਆਂ ਤਾਂ ਇਹ ਤੋਂ ਬਾਅਦ ਜਿਹੜਾ ਹਸ਼ਰ ਆ ਉਹ ਆਪਾਂ ਨੂੰ ਅਗਾਂਹ ਦੇਖਣ ਨੂੰ ਮਿਲੂਗਾ, ਹੈ ਨਾ। ਅਤੇ ਕਾਫੀ ਚੀਜ਼ਾਂ ਹੁਣ ਲੁਧਿਆਣੇ ਆ, ਬਾਈ ਜੀ ਉਹਨਾਂ ਨੇ ਲੁਧਿਆਣੇ ਵੀ ਪਾਣੀ ਦੇ ਰਿਗਾਰਡਿੰਗ ਕੀਤਾ ਸੀ, ਹੈ ਨਾ, ਅਤੇ ਅਸੀਂ ਅੱਗੇ ਵੀ ਹੁਣ ਵਿੱਢ ਰਹੇ ਹਾਂ ਨਾ ਵੀ ਇਕੱਠ ਕਰਕੇ ਇੱਕ ਵਾਰ ਸੁਨੇਹਾ ਦੁਬਾਰਾ ਲੱਗੇ ਸਰਕਾਰਾਂ ਨੂੰ।
ਆਪਣੇ
ਪਾਣੀ ਗੰਦਲਾ ਹੋ ਰਿਹਾ, ਦੁੱਧ ਦੀ ਆਲਰੇਡੀ ਜਿਹੜੀ ਡੇਅਰੀ ਫਾਰਮਿੰਗ ਆ ਇਹ ਜੱਟਾਂ ਕੋਲ ਹੁੰਦੀ ਸੀ ਅੱਗੇ, ਸਬਜ਼ੀਆਂ ਦੁੱਧ ਇਹ ਘਰ ਦਾ ਹੁੰਦਾ ਸੀ। ਕੁਛ ਕੁ ਆਪਾਂ ਆਪ ਛੱਡਤੀਆਂ ਚੀਜ਼ਾਂ, ਜਿਹੜੀਆਂ ਰਹਿੰਦੀਆਂ ਨੇ ਉਹ ਸਰਕਾਰਾਂ ਖੋਹਣ ਲੱਗੀਆਂ।
ਕੋਈ ਆਪਣੇ ਗਾਣੇ ਦੇ ਦੋ ਬੋਲ ਜਿਹੜੇ ਤੁਸੀਂ
ਅਸੀਂ ਪਿਛਲੀ ਕਿਨਾਂ ਕਿਸਾਨੀ ਲਈ ਹਾਂਜੀ ਗਾਣੇ ਕੀਤੇ ਸੀ ਕਾਫੀ, ਮੈਂ ਬੋਲ ਪਹਿਲਾਂ ਵੀ ਇੱਕ ਚੈਨਲ 'ਤੇ ਸਾਂਝੇ ਕੀਤੇ ਨੇ ਵੀ ਜਿਹੜਾ ਇੱਕ ਕਿਸਾਨ ਆ ਨਾ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਕਿਵੇਂ ਉਹਨੇ ਜ਼ਮੀਨਾਂ ਪੱਧਰੀਆਂ ਕਰਕੇ ਉਹਨੂੰ ਆਪਣੀ ਜਿਹੜੀ ਆ ਫਸਲ ਨੂੰ ਆਬਾਦ ਕਰਦਾ ਹੈ ਨਾ, ਅਤੇ ਅੱਗੇ ਫਿਰ ਸਰਕਾਰਾਂ ਦੇ ਜਦੋਂ ਹੱਥ 'ਚ ਆ ਜਾਂਦਾ ਅਤੇ ਫਿਰ ਉਹਦਾ ਕੋਈ ਸਾਰ ਵੀ ਨਹੀਂ ਪੁੱਛਦਾ ਨਾ। ਬੰਜਰ ਜ਼ਮੀਨ ਵੀ ਮਿਹਨਤ ਮੁਸ਼ੱਕਤ ਨਾਲ ਉਗਾ ਦਿੱਤੀ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਹਰੀ ਕ੍ਰਾਂਤੀ ਲਿਆ ਦਿੱਤੀ, ਤਾਂ ਵੀ ਮੁੱਲ ਨਾ ਪੂਰਾ ਮਿਲਿਆ ਫਸਲਾਂ ਕਣਕ ਤੇ ਧਾਨਾਂ ਦਾ। ਉਹ ਕਿਹੜਾ ਆ ਕੇ ਪੁੱਛਦਾ ਇੱਥੇ ਦਰਦ ਕਿਸਾਨਾਂ ਦਾ, ਉਹ ਕਿਹੜਾ ਆ ਕੇ ਪੁੱਛਦਾ ਇੱਥੇ ਦਰਦ ਕਿਸਾਨਾਂ ਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਆਹ ਸਮਾਂ ਵਾ ਵੀ ਆਪਾਂ ਖੜੀਏ, ਖੜ੍ਹ ਕੇ ਇੱਕ ਮਿੱਕ ਹੋਈਏ ਦੁਬਾਰਾ, ਕਿਉਂਕਿ ਜਿਹੜੇ ਪੁਰਾਣੇ ਬਿੱਲ ਸੀਗੇ ਜਾਂ ਪੁਰਾਣਾ ਜੋ ਵੀ ਕੁਛ ਮਤਾ ਸੈਂਟਰ ਨੇ ਪਾਸ ਕੀਤਾ ਸੀ ਉਹ ਅਧੂਰਾ ਹੀ ਆ, ਉਹ ਪੂਰਾ ਨਹੀਂ ਹੋਇਆ। ਉਹਨੂੰ ਪੂਰਾ ਕਰਨ ਲਈ ਵੀ ਦੁਬਾਰਾ ਜਿਹੜਾ ਡੱਲ- ਡੱਲੇਵਾਲ ਸਾਹਿਬ ਨੇ ਵਿੱਢਿਆ ਵੀ ਆਪਣੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ, ਆਪਣੇ ਲਈ ਲਾਈ ਆ। ਮੈਂ ਸਾਰਿਆਂ ਨੂੰ ਕਹਿੰਦਾ ਵੀ ਸਾਰੇ ਕਲਾਕਾਰਾਂ ਨੂੰ ਕਹਿੰਦਾ, ਸਾਰੀ ਜਵਾਨੀ ਨੂੰ ਕਹਿੰਦਾ, ਪੰਜਾਬ ਦੀ ਨੂੰ ਵੀ ਪਹੁੰਚੋ ਤਾਂ ਕਿ ਆਪਾਂ ਸਾਰੇ ਖੜੀਏ, ਹੁਣ ਖੜਨ ਦਾ ਟਾਈਮ।
ਤਾਂ ਹਨਾ ਕੀ ਇਹ ਮੰਗਾਂ ਉਹਨਾਂ ਦੀਆਂ ਨਹੀਂ ਗੀਆਂ?
ਚਲੋ ਦੇਖੋ, ਮੰਗਾਂ ਇੱਕੋ ਨੇ, ਮੁੱਦੇ ਸਾਰਿਆਂ ਦੇ ਸਾਂਝੇ ਨੇ, ਲੜਨ ਵਾਲੀਆਂ ਮੂਹਰੇ ਧਿਰਾਂ ਵੀ ਉਹੀ ਨੇ, ਵਿਚਾਰਕ ਵਖਰੇਵੇਂ ਹੈਗੇ ਆ, ਵੱਖਰੀ ਕੋਈ ਲੈਫਟ ਹੈ, ਕੋਈ ਰਾਈਟ ਆ, ਕੋਈ ਸੱਜੇ ਖੱਬੇ, ਕੋਈ ਕਿਸੇ ਤਰ੍ਹਾਂ ਦਾ ਵਿਚਾਰਧਾਰਾ ਦਾ।
ਹੂੰ ਹੂੰ ਫਿਰ ਇਹ ਕੰਧਾਂ ਕਿਉਂ? ਹੂੰ ਹੂੰ ਚਲੋ ਮਾੜੇ ਮੋਟੇ ਹੁੰਦੇ ਆ।
ਚਲੋ ਵਖਰੇਵੇਂ ਹੋਣ, ਉਹਦੀ ਕੋਈ ਮਾੜੀ ਗੱਲ ਨਹੀਂ, ਵਿਚਾਰਕ ਤੌਰ ਦੇ ਉੱਤੇ ਤੁਸੀਂ ਇੱਕ ਦੂਜੇ ਦੇ ਵਿਰੋਧੀ ਹੋ ਸਕਦੇ ਹੋ, ਪਰ ਤੁਸੀਂ ਜਦੋਂ ਮਸਲਾ ਸਾਰਿਆਂ ਦਾ ਸਾਂਝਾ ਨਾ, ਤੇ ਫਿਰ ਸਾਨੂੰ ਜਦੋਂ ਇੱਕ ਬੰਦਾ ਨੇ ਜਾਨ ਤੇ ਖੇਡ ਗਿਆ, ਰਹੀ ਪਿੱਛੇ ਕੁਛ ਗਿਆ ਨਹੀਂ ਹੈ ਨਾ।
ਹੂੰ ਹਾਂਜੀ ਵੀਰੇ। ਹੂੰ
ਇੱਕ ਤਾਂ ਹੁੰਦਾ ਜਿਉਂਦੇ ਜਿਉਂਦੇ ਬੰਦੇ ਨਾਲ ਤਾਂ ਗਿਲਾ ਹੁੰਦਾ, ਜਿਉਂਦੇ ਬੰਦੇ ਨਾਲ ਗਿਲੇ ਸਿਕਵੇ ਹੁੰਦੇ ਆ।
ਬਿਮਾਰੀਆਂ ਨਾਲ ਲੜ ਰਿਹਾ। ਹੂੰ
ਜਿਹੜਾ ਬੰਦਾ ਇੱਕ ਆਪਣੀ ਜਾਨ ਦਾਅ 'ਤੇ ਲਾ ਬੈਠਾ, ਜਿਹੜਾ ਬੰਦਾ ਚਲਿਆ ਜਾਣਾ, ਉਹਦੇ ਨਾਲ ਕਾਹਦਾ ਗਿਲਾ?
ਹੂੰ
ਹਾਲਾਤ ਹੁਣ ਡੱਲੇਵਾਲ ਸਾਹਿਬ ਦੇ ਇਹੋ ਜਿਹੇ ਬਣੇ ਖੜ੍ਹੇ ਆ, ਇੱਕ ਪਲ ਦਾ ਨਹੀਂ ਪਤਾ ਕੀ ਹੋ ਜੇ, ਹੈ ਨਾ। ਹੁਣੀ ਅਸੀਂ ਪਤਾ ਲੈ ਕੇ ਆਏ ਹਾਂ ਤਾਂ ਡਾਕਟਰ ਵੀ ਬੈਠਾ ਉਸ ਦੱਸ ਰਿਹਾ ਕਿ ਕੱਲ੍ਹ ਦੀ ਸਥਿਤੀ ਜਿਹੜੀ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਵੀ ਫਿਰ ਮਗਰੋਂ ਅਸੀਂ ਉਹ ਖਾਨਾ ਪੂਰਤੀਆਂ ਕਰਕੇ ਨੰਬਰ ਇੱਕ, ਨੰਬਰ ਦੋ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਚਲੋ ਅਸੀਂ ਸਾਡੇ ਆਪਸ ਵਿੱਚ ਵਖਰੇਵੇਂ ਹੈਗੇ ਆ, ਅਸੀਂ ਕਦੇ ਕਮਰਿਆਂ 'ਚ ਬੈਠ ਕੇ, ਅੰਦਰ ਬੈਠ ਕੇ ਮੀਟਿੰਗਾਂ ਦੇ ਵਿੱਚ ਅਸੀਂ ਗੁੱਭ ਘਬਾੜ ਕੱਢ ਲਈਏ, ਪਰ ਜਿਹੜਾ ਆਪਾਂ ਜਨਤਕ ਤੌਰ ਦੇ ਉੱਤੇ ਮੀਡੀਆ 'ਚ ਆ ਕੇ ਐਲਾਨ ਕਰਦੇ ਹਾਂ, ਲੋਕਾਂ 'ਚ ਐਲਾਨ ਕਰਦੇ ਹਾਂ, ਉਹਦਾ ਬੜਾ ਨੁਕਸਾਨ ਹੈ।
ਹੂੰ ਜੀ ਬਿਲਕੁਲ।
ਸਰਕਾਰਾਂ ਨੂੰ ਬਿਲ ਮਿਲਦੀ ਆ, ਸਰਕਾਰਾਂ ਨੂੰ ਮੌਕਾ ਮਿਲਦਾ ਕਿ ਪਾੜ ਗਏ, ਲੋਕਾਂ ਦੀ ਨਿਰਾਸ਼ਤਾ ਚਲੀ ਜਾਂਦੀ ਹੈ।
ਹੂੰ
ਇਹ ਨਾ ਮੌਕਾ ਸਰਕਾਰਾਂ ਨੂੰ ਦਿਓ, ਲੋਕਾਂ ਦੇ ਵਿੱਚ ਮਨੋਬਲ ਲੋਕਾਂ ਦਾ ਤੋੜੋ ਨਾ, ਲੋਕਾਂ ਦਾ ਮਨੋਬਲ ਬਣਾਉਣ ਦੀ ਲੋੜ ਆ। ਤੁਹਾਨੂੰ ਇਹੀ ਬੇਨਤੀ ਹੈ, ਜਿੰਨੀ ਵੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਉਹ ਬੰਦ ਕਰੋ। ਜੇ ਅਸੀਂ ਕਿਸੇ ਨਾਲ ਆਉਣਾ ਨਹੀਂ ਚਾਹੁੰਦੇ, ਕਿਸੇ ਨਾਲ ਜੁੜਨਾ ਨਹੀਂ ਚਾਹੁੰਦੇ, ਸਾਨੂੰ ਕਿਸੇ ਦੀ ਸੋਚ ਵਿਚਾਰ ਚੰਗੇ ਨਹੀਂ ਲੱਗਦੇ, ਉਹਦੇ ਖਿਲਾਫ ਵੀ ਨਾ ਬੋਲੋ।
ਜੀ ਬਿਲਕੁਲ।